ਪ੍ਰਤਾਪ ਸਿੰਘ ਬਾਜਵਾ ਐਂ ਲੱਗਦਾ ਕੋਈ ਵੀ ਵੇਲਾ ਐਂ ਦਾ ਨਹੀਂ ਛੱਡਦੇ, ਕੋਈ ਵੀ ਮੌਕਾ ਐਂ ਦਾ ਨਹੀਂ ਛੱਡਦੇ ਜਦੋਂ ਸੀਐਮ ਭਗਵੰਤ ਮਾਨ ਦੇ ਖਿਲਾਫ ਕੋਈ ਗੱਲ ਨਾ ਕਰ ਸਕਣ। ਹੁਣ ਵੀ ਮੌਕਾ ਮਿਲਿਆ ਤੇ ਪ੍ਰਤਾਪ ਸਿੰਘ ਬਾਜਵਾ ਨੇ ਗੁਰੇਜ਼ ਨਹੀਂ ਕੀਤਾ ਔਰ ਨਾਲੋਂ ਨਾਲ ਆਪਣਾ ਤੰਜ ਜਿਹੜਾ ਉਹ ਕੱਸ ਦਿੱਤਾ। ਦਰਅਸਲ ਦਿੱਲੀ ਦੇ ਨਵੇਂ ਮੁੱਖ ਮੰਤਰੀ ਆਤਿਸ਼ੀ ਬਾਰੇ ਚਰਚਾ ਹੋ ਰਹੀ ਸੀ, ਅਰਵਿੰਦ ਕੇਜਰੀਵਾਲ ਦੇ ਅਸਤੀਫੇ ਬਾਰੇ ਚਰਚਾ ਹੋ ਰਹੀ ਸੀ। ਪੱਤਰਕਾਰ ਨੇ ਸਵਾਲ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਿਆ, ਕਿਹਾ ਕਿ ਅਰਵਿੰਦ ਕੇਜਰੀਵਾਲ ਦਾ ਅਸਤੀਫਾ ਜਿਹੜਾ ਉਹ ਦੇ ਦਿੱਤਾ ਉਹਨਾਂ ਨੇ ਔਰ ਨਾਲ ਦੀ ਨਾਲ ਆਤਿਸ਼ੀ ਨੂੰ ਨਵਾਂ ਸੀਐਮ ਲਗਾ ਦਿੱਤਾ, ਪਰ ਪ੍ਰਤਾਪ ਬਾਜਵਾ ਪੰਜਾਬ ਵੱਲ ਗੱਲ ਲੈ ਆਏ, ਕਹਿੰਦੇ ਇੱਥੇ ਵੀ ਕੋਈ ਚੰਗੀ ਜਹੀ ਔਰਤ ਲੱਭ ਕੇ ਤੇ ਉਹਨੂੰ ਕੁਰਸੀ ਦੇ ਦਿਓ, ਇਹਨੂੰ ਲਾਓ। ਇਹਨੂੰ ਮਤਲਬ ਕਿਹਨੂੰ? ਸੀਐਮ ਭਗਵੰਤ ਮਾਨ ਵੱਲ ਇਸ਼ਾਰਾ ਕਰਦਿਆਂ ਹੋਇਆਂ ਅਰਵਿੰਦ ਕੇਜਰੀਵਾਲ ਨੂੰ ਅਪੀਲ ਕਰਦੇ ਸੁਣਾਈ ਦਿੱਤੇ। ਹਾਸੋਹੀਣਾ ਉਹਨਾਂ ਦਾ ਬਿਆਨ ਜ਼ਰੂਰ ਲੱਗਦਾ ਹੈ, ਪਰ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਿਆਸੀ ਤੰਜ ਇਹਨੂੰ ਗਿਣਿਆ ਜਾ ਸਕਦਾ ਹੈ। ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਔਰ ਆਏ ਦਿਨ ਉਹ ਇਦਾਂ ਦੀਆਂ ਟਿੱਪਣੀਆਂ ਕਰਦੇ ਰਹਿੰਦੇ ਨੇ, ਸਿਆਸੀ ਦਾਅ-ਪੇਚ ਹੁੰਦੇ ਨੇ, ਸਿਆਸੀ ਖਿੱਚੋਤਾਣ ਹੁੰਦੀ ਹੈ ਜਿਸ ਨੂੰ ਲੈ ਕੇ ਆਏ ਦਿਨ ਇਦਾਂ ਦੀਆਂ ਟਿੱਪਣੀਆਂ ਹੁੰਦੀਆਂ ਰਹਿੰਦੀਆਂ। ਵਿਧਾਨ ਸਭਾ ਦੇ ਵਿੱਚ ਵੀ ਖਾਸੀ ਖੜਕਦੀ ਹੈ, ਹਰ ਕਿਸੇ ਨੇ ਉਹ ਸਿਚੁਏਸ਼ਨਸ ਦੇਖੀਆਂ ਹੋਈਆਂ ਨੇ। ਔਰ ਪ੍ਰਤਾਪ ਸਿੰਘ ਬਾਜਵਾ ਦੁਬਾਰਾ ਭੜਕੇ ਨੇ ਔਰ ਦੁਬਾਰਾ ਇੱਕ ਬਿਆਨ ਥੋੜੇ ਹਾਸੋਹੀਣੇ ਅੰਦਾਜ਼ ਦੇ ਵਿੱਚ ਦਿੰਦੇ ਸੁਣਾਈ ਦਿੱਤੇ ਨੇ। ਕੀ ਬੋਲੇ ਨੇ, ਸੁਣਦੇ ਹਾਂ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ?
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ, ਇੱਥੇ ਵੀ ਕੋਈ ਚੰਗੀ ਜਹੀ ਔਰਤ ਲੱਭ ਦੇ, ਉਹਨੂੰ ਬਣਾ ਦੇ। ਇਹਨੂੰ ਤੋਰ ਦੇ, ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।